ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਆਜੋ ਜੀ, ਚੱਲਦੇ ਹਾਂ ਗੁਰਦੁਆਰਾ ਸਾਹਿਬ, ਗੁਰੂ ਨਾਨਕ ਸਿੱਖ ਗੁਰਦੁਆਰਾ ਸਾਹਿਬ, ਦਰਸ਼ਨ ਕਰੀਏ ਮਹਾਰਾਜ ਦੇ।
ਆਜਾ ਆਜਾ।
ਹਾਂਜੀ ਅਕਾਲ ਪੁੱਤ ਜੀ, ਦੁਪਹਿਰ ਦਾ ਸਮਾਂ ਆ ਜੀ। ਹਾਂਜੀ।
ਮੰਮਾ ਜੀ, ਹਾਈਡ ਐਂਡ ਸੀਕ ਨਾ ਕਰੋ।
ਕ੍ਰਿਕਟ ਖੇਡਦੇ।
ਮੰਮਾ ਜੀ।
ਹਾਂਜੀ।
ਲੁਕਿਓ ਨਾ ਮੰਮਾ ਜੀ, ਨਹੀਂ ਤਾਂ ਮੈਨੂੰ ਪਤਾ ਨਹੀਂ ਲੱਗਦਾ ਕਿੱਥੇ ਆ।
ਹਾਂਜੀ, ਨਹੀਂ ਲੁੱਕਦੀ ਪਤਾ, ਇੱਥੇ ਹੀ ਆ, ਤੇਰੇ ਸਾਹਮਣੇ ਆ, ਉਹਦੇ ਡੈਡੀ ਦੇ ਨਾਲ ਚਲੋ।
ਮੈਂ ਦੂਰ ਜਾਗਾ ਫੇਰ ਨਾ ਲੁਕਿਓ।
ਹਾਂਜੀ।
ਬਣਾ ਦੇ ਕ੍ਰਿਕਟ ਖੇਡਦੇ।
ਨਹੀਂ ਤਾਂ ਮੈਨੂੰ ਪਤਾ ਨਹੀਂ ਲੱਗਦਾ, ਮੈਂ ਇਕੱਲਾ ਹੀ ਖੇਡਦਾ ਨਾ। ਲੋਕ ਕੁਛ ਕਰ ਲੈਣਾ, ਫੇਰ ਗੱਡੀ ਆ ਜਾਣੀ। ਦਾਦੀ, ਦਾਦੀ, ਆਪਾਂ ਬਾਹਰ ਆ ਹੁਣ, YouTube ਨਹੀਂ ਚੱਲਦਾ।
ਹਾਂ। ਹਾਂ ਪੁੱਤ, ਨਹੀਂ ਚੱਲਦਾ।
ਹਾਂ, ਫੋਨ ਚੱਲਦਾ ਨਹੀਂ ਹੁਣ, ਹੁਣ ਨਹੀਂ, ਕੱਲ੍ਹ ਨੂੰ ਚੱਲਦਾ।
ਆ ਕੰਡਿਆਂ ਤੋਂ ਬਚੀ ਪੁੱਤ, ਕੰਡੇ ਪਿੱਛੇ।
ਕੱਲ੍ਹ ਨੂੰ ਚੱਲਦਾ ਫੋਨ।
ਹਾਂ ਪੁੱਤ।
ਕੀ ਕੀ ਕਹਿੰਦੇ, ਕੱਲ੍ਹ ਨੂੰ ਖੇਡੋ, ਬਾਹਰ ਨਾ ਖੇਡੋ।
ਹਾਂ।
ਤਾਂ ਕਹਿੰਦੇ ਕੱਲ੍ਹ ਨੂੰ ਖੇਡੋ ਕਹਿੰਦੇ।
ਘਰੇ ਖੇਡੋ, ਬਾਹਰ ਨਾ ਖੇਡੋ।
ਹਾਂ, ਤਾਂ ਉਹਨਾਂ ਨੇ ਕੱਲ੍ਹ ਨੂੰ
ਇੱਥੇ ਖੇਡਾਂਗੇ ਪੁੱਤ, ਬਾਲ ਲਿਆ ਕੇ ਨਾ।
ਤਾਂ ਇੱਥੇ ਤਾਂ ਕਹਿੰਦੇ ਆ।
ਹਾਂ, ਇੱਥੇ ਲਿਆ ਕੇ ਬਾਲ ਖੇਡਿਆ ਕਰਾਂਗੇ।
ਹਾਂ।
ਹਾਂਜੀ, ਸੁਣਾਓ ਕੋਈ ਗੱਲਬਾਤ।
ਹਾਂਜੀ, ਸੁਣਾਓ ਗੱਲਬਾਤ।
ਗੱਲਾਂ ਬਹੁਤ ਆ, ਪਰ ਤੂੰ ਕਹਿੰਦੀ ਆ ਯਬਲੀਆਂ ਦੱਸ ਦਿੰਦੀ ਅਸੀਂ ਸੁਣਾ ਕੀ ਸੁਣਾ।
ਹਾਂਜੀ, ਨਹੀਂ, ਸੁਣਾਓ ਜੀ।
ਮਾਮਾ, ਬ੍ਰੈਡ ਤਾਂ ਮੱਛੀਆਂ ਦੇਖਣਾ ਪਿੱਛੇ ਤਾਂ
ਹਾਂਜੀ, ਦੇਖ ਲਓ ਮੱਛੀਆਂ।
ਕਿੰਨਾ ਮੱਛੀਆਂ ਮੱਛੀਆਂ ਤਾਂ ਯਾਰ ਦਾ ਡੋਂਗ ਡੋਂਗ।
ਭੱਜਦੀਆਂ। ਅਕਾਲ ਸਿੰਘ ਮੱਛੀਆਂ ਦੇਖਦਾ।
ਕੀ ਕੀ ਜ਼ਿਆਦਾ ਪਾਣੀ ਨਾ, ਇਹ ਜੰਮਿਆ ਹੋਇਆ ਪਾਣੀ ਫ੍ਰੀ ਚ ਚੱਲ ਹੂ। ਕਿੰਨੀ ਤੇਜ਼ ਵੱਜਦੀ ਆ। ਚੱਲ ਚਲੀਏ, ਚੱਲ ਚਲੀਏ, ਚੱਲ ਚਲੀਏ। ਮੰਮੀ ਜੀ।
ਹਾਂਜੀ।
ਕੀ ਕਰਦੀ ਆ ਤੂੰ?
ਚੱਲੇ ਆ ਪੁੱਤ ਗੁਰਦੁਆਰਾ ਸਾਹਿਬ।
ਤੂੰ ਬਹੁਤ ਪਿਆਰੀ ਲੱਗਦੀ ਆ।
ਇਹ ਤਾਂ ਉਹ ਗੱਲ ਆ, ਕੋਈ ਸਪੀਚ ਬੋਲਣ ਲੱਗਿਆ ਹੋਵੇ।
ਸੱਚੀ? ਹਾਂਜੀ।
Hello everyone.
ਆ ਜਾ।
ਮਾਂ।
ਲੈ ਕੇ ਦੇਵਾਂ ਮੈਂ ਤੈਨੂੰ?
ਇਧਰਲੇ ਪਾਸੇ ਚੱਲ ਪੁੱਤ, ਆ ਜਾ, ਹੱਥ ਫੜ ਕਾਕੇ, ਹੱਥ ਫੜ।
ਗੇਲਾ ਹੱਟ।
ਆ
ਆ ਪੈਸੇ।
ਹਾਂਜੀ।
ਅੱਜ ਹਰਿਆਲੀ ਆਈ ਹੋਈ ਹੈ।
ਕਿੱਥੇ ਕਿੱਥੇ ਹਰਿਆਲੀ ਆਈ ਆ?
ਤੂੰ ਲਾਲੀ।
ਸਾਰੇ ਪਾਸੇ ਹਰਿਆਲੀ, ਹਰਾ ਹਰਾ ਰੰਗ,
ਸਾਰੇ ਪਾਸੇ।
ਮਾਂ, ਮਾਂ,
ਮੈਂ ਤਾਂ ਏਦਾਂ ਮੈਚਿੰਗ ਕਦੇ ਕੀਤੀ ਨਹੀਂ ਦਸਤਾਰ
ਹਰੀਆਂ ਚੱਪਲਾਂ, ਹਰੀਆਂ ਚੱਪਲਾਂ, ਹਰਾ ਸੂਟ, ਹਰੀ ਦਸਤਾਰ।
ਹੁੰਦੀ ਨਹੀਂ। ਚੱਲ ਹੱਥ ਫੜ ਕਰ।
ਛਾਂ ਠੰਡੀ ਹਾਂ ਮੇਰੀ ਮਾਂ, ਠੰਡੀ ਛਾਂ।
ਆ ਕੀ ਬਣਾਇਆ?
ਆ ਜਾ ਪੁੱਤ।
ਮਾਂ ਮੇਰੀ ਮਾਂ ਕਹਿ ਪੁੱਤ।
ਤੁਸੀਂ ਮੇਰੀ ਮੰਮੀ ਨਾ ਤਾਂ ਕਰਕੇ ਕਹਿਣਾ ਮੰਮਾ ਜੀ।
ਹਾਂਜੀ ਕਾਕਾ ਜੀ।
ਅੱਜ ਸ਼ਾਮ ਨੂੰ ਪ੍ਰੋਟੈਸਟ ਹੈ ਇੱਥੇ, ਰੈਲੀ ਹੈ।
ਅੱਛਾ, ਹੱਥ ਫੜੋ ਕਰ।
ਡੈਡੀ ਵਾਲਾ ਗਾਣਾ ਸੁਣਾ।
ਉਧਰ ਬੰਦ ਕਰਤਾ।
ਡੈਡੀ ਵਾਲਾ ਗਾਣਾ, ਡੈਡੀ ਤੇਰਾ ਉਹ ਗਾਣਾ, ਤੇਰਾ ਗਾਣਾ ਸੁਣਾਵਾਂ?
ਅਕਾਲ ਦੇਖ ਲੈ।
ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ।
ਵਾਹਿਗੁਰੂ ਵਾਹਿਗੁਰੂ।
ਗੋਡਲ ਕਿੱਦਾਂ ਪਾਰ ਕਰ ਗਿਆ।
ਆਹ ਕਿੰਨੇ ਸੋਹਣੇ ਫੁੱਲ।
ਹਾਂ, ਹੁਣ
ਇਹ ਕਿੱਦਾਂ ਦੇ ਦੇਖੀ ਔਰੇਂਜ ਕਿੰਨੇ ਕਲਰ ਆ?
ਮੈਂ ਲਾਈਕ ਕਰਦਾ।
Purple, red, pink, orange,
ਮੈਂ ਲਾਈਕ ਕਰਦਾ ਇਸ।
red.
ਮੈਂ ਲਾਈਕ ਕਰਦਾ ਇਸ ਵੱਲ।
ਹਾਂਜੀ, ਮਹਾਰਾਜ ਦੇ ਦਰਸ਼ਨ ਕਰ ਲਏ ਆ ਜੀ, ਪ੍ਰਸ਼ਾਦਾ ਛਕ ਲਿਆ।
ਮੈਂ ਤੇ ਬੈਠਣਾ।
ਚਲੋ ਜੀ, ਚੱਲਦੇ ਹਾਂ ਹੁਣ ਵਾਪਸ ਘਰ ਨੂੰ। ਆ ਜਾਓ ਜੀ। ਹਾਂਜੀ, ਸੁਣਾਓ ਕੋਈ ਗੱਲਬਾਤ,
ਕਿੱਦਾਂ ਦੀ ਗੱਲ?
ਕੋਈ ਬੈਠ ਕੇ ਸੁਣਾ ਦਿਓ ਤੇ ਵਿੱਚ।
ਮੈਨੂੰ ਖਾਇਆ ਕੇ ਕਰਦੇ ਆ ਫਿਰ।
ਹਾਂਜੀ
ਦਰਖਤ ਨੂੰ ਮੈਡਲ ਪਾਤਾ, ਦਰਖਤ ਨੂੰ ਮੈਡਲ ਪਾਤਾ।
ਹਾਂਜੀ, ਕੋਈ ਭੁੱਲ ਗਿਆ ਹੋਣਾ ਨਿਆਣਾ ਮੈਨੂੰ ਲੱਗਦਾ।
ਹਾਂ,
ਇਹ ਫੁੱਟਬਾਲ ਖੇਡੀ ਆ।
ਦਰਖਤ ਨੂੰ ਬਾਲ ਮਿਲ ਗਈ,
ਹਾਂ, ਤਾਂ ਇਹਨੂੰ ਮਿਲ ਗਿਆ।
ਦਰਖਤ ਨੇ ਗੋਲ ਕਰਤਾ,
ਹੈਂ?
ਦਰਖਤ 'ਚ ਵੱਜ ਕੇ ਗੋਲ ਹੋ ਗਿਆ।
ਹਾਂ, ਇਹਨੇ ਬਾਲ ਖੇਡੀ ਆ ਤਾਂ ਲੈ ਲਿਆ ਇਹਨੇ।
ਅਕਾਲ ਪੁੱਤ, ਕਿੱਦਾਂ ਚੱਕਿਆ ਕਾਕੇ ਨੂੰ? ਡੈਡੀ ਨੇ ਗੋਦੀ ਚੱਕਿਆ।
ਹੈਲੇ।
ਹੈਲੋ, ਹਾਂਜੀ ਪੁੱਤ, ਲੈ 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 ਲੈ, ਲਾਡੀਆਂ ਸ਼ਾਡੀਆਂ ਡੈਡੀ ਨਾਲ ਹੈ।
ਇੱਧਰ ਬਣਾ, ਇੱਧਰ ਆ, ਇੱਥੇ ਬਣਾ ਮੇਰੀ ਤੇ ਕਾਕੇ ਦੀ।
ਹਾਂਜੀ, ਆਈ ਆਈ,
ਲੱਗਦਾ ਰੋਟੀਆਂ ਚੱਕੀਆਂ ਆਪਾਂ ਹੋਰ ਲੈ ਕੇ ਆਇਆ।
ਹੂੰ।
ਪਿੱਛੇ ਰਹਿ ਅਕਾਲ ਪੁੱਤ।
ਆ ਗਏ, ਆ ਗਏ, ਆ ਗਏ।
ਕਾਕੇ ਉਧਰ ਨਹੀਂ ਜਾਣਾ, ਪੈਰ ਪਿੱਛੇ ਰੱਖੋ ਪੁੱਤ।
ਮੈਂ ਤਾਂ ਲੱਗਿਆ। ਇਹ ਮੈਂ ਸਿੱਟਾਂ।
ਲੈ ਮੈਂ ਸਿੱਟਾਂ, ਲੈ ਮੈਂ ਸਿੱਟਾਂ। ਡੈਡੀ, ਮੈਨੂੰ ਪਾਲਣ ਦੇ, ਮੁੱਕ ਜਾਣੀ ਆ। ਮੈਨੂੰ ਪਾਲਣ।
ਆ ਤਾਂ ਲੈਣ ਦੇ ਉਹਨਾਂ ਨੂੰ।
ਕਾਕੇ ਨੂੰ ਦੇ ਦੋ।
ਫੌਜਾਂ ਆ ਗਈਆਂ, ਫੌਜਾਂ।
ਆ ਗਈਆਂ, ਆ ਗਈਆਂ।
ਆ ਲੈ ਪੁੱਤ।
ਕਿੰਨੀਆਂ ਕਿੰਨੀਆਂ ਡੱਕਾਂ। ਆਜੋ ਆਜੋ, ਸਾਰਿਆਂ ਨੂੰ ਪਾਈਏ। ਆਜੋ ਆਜੋ ਆਜੋ।
ਕਿੰਨੀਆਂ ਸੋਹਣੀਆਂ ਲਾਈਨ ਦੇ ਵਿੱਚ ਆਉਂਦੀਆਂ, ਦੇਖਿਓ। ਆ ਲਾਈਨ। ਕਾਕੇ ਪਿੱਛੇ ਰਹਿ ਪੁੱਤ, ਪਿੱਛੇ ਰਹਿ।
ਇਹ ਲੀਡਰ ਆ ਉਹਨਾਂ ਦਾ,
ਹਾਂਜੀ, ਇਹਨੂੰ ਫੋਲੋ ਕਰਦੀ ਆ ਨਾ, ਪਿੱਛੇ ਪਿੱਛੇ ਆ ਰਹੀਆਂ ਇਹਦੇ।
ਇਹ ਲੀਡਰ ਆ ਉਹਨਾਂ ਦਾ।
ਦੇ
ਦੇਖਿਓ ਕਿੰਨੀਆਂ ਸੋਹਣੀਆਂ ਲਾਈਨ ਦੇ ਵਿੱਚ। ਹਾਂ, ਕਿੰਨੀਆਂ ਸੋਹਣੀਆਂ ਬਤਕਾਂ। ਅਕਾਲ ਦੇਖੋ।
ਵੀਡੀਓ ਬਣਾ, ਵੀਡੀਓ।
ਆ ਗਿਆ, ਆ ਗਿਆ। ਦੇ ਦੇ ਦੇ, ਆ ਗਿਆ, ਦੇ, ਆ ਗਿਆ, ਆ ਗਿਆ। ਅਲਾ ਲੈ ਆਇਆ। ਦੇ ਹੋ ਦੇ ਦੇ ਦੇ, ਕਿੱਦਾਂ ਕਰਦੀਆਂ ਕੁਆਕ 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 ਕਰਦੀਆਂ ਡੱਕਾਂ।
ਵਾਹ,
ਮਾਂ, ਇਹ ਕਿੱਥੋਂ ਆ ਗਿਆ?
ਹਾਂਜੀ, ਕੁਐਕ ਕੁਐਕ। ਹਾਂਜੀ, ਘਾਹ ਘਾਹ ਹੋ
ਆ ਕਿੱਥੋਂ ਆ ਗਿਆ?
ਆ ਰਹੀਆਂ।
ਗਿਆ ਪਤਾ,
ਹੈਂ? ਆ ਕੀ ਆ? ਆ ਕੀ ਆ?
ਘਾਹ ਆ ਕੱਲ।
ਨਹੀਂ, ਆ ਤਾਂ ਕਾ
ਜਿਹਨੂੰ ਪਾਈ ਦੀ ਆ ਉਹਨੂੰ ਤਾਂ ਮਿਲਦੀ ਨਹੀਂ, ਉਦੋਂ ਦੂਜਾ ਲੈ ਜਾਂਦਾ। ਉਹ ਦੇਖ, ਪਹਿਲਾਂ ਲੈ ਜਾਂਦਾ, ਦੂਜਾ ਰਹਿ ਜਾਂਦੀ ਆ।
ਹੁਣ ਦਸੀ ਹੋਈ।
ਕਾਕੇ ਪਿੱਛੇ ਰਹੋ, ਇਹਨੂੰ ਪਿੱਛੇ ਕਰੋ ਕਾਕੇ ਨੂੰ।
ਕਿੱਥੇ ਰਹਿ?
ਹਲੋ, ਕੀ ਕਰਦੇ ਆ? ਡੱਕਦੇ ਡੱਕਦੇ ਤੁਸੀਂ।
ਉਹ ਛੋਟਾ ਜਿਹਾ ਹੁੰਦਾ, ਉਹਨੂੰ ਦੇਣੀ ਆ, ਉਹ ਤੇ ਉੱਪਰ ਹੀ ਆ ਜਿਹੜੇ ਮਿਲ ਗਈ।
ਡਨ, ਖਤਮ ਹੋ ਗਿਆ।
ਹਾਂ,
ਚਲੋ ਚਲੀਏ।
ਚੱਲੀਆਂ ਹੁਣ।
ਅੰਮਾ, ਆਪਣਾ ਫੋਨ ਦੇ, ਮੈਂ ਵੀਡੀਓ ਬਣਾਉਣੀ ਆ।
ਆ ਫੜਿਓ। ਹਾਂਜੀ, ਬਣਾ ਲਓ। ਆਜਾ ਕੱਲ ਤੇ ਬਤਕ ਚਾਹੀਏ।
ਹੈਲੋ।
ਹਾਂਜੀ, ਬੋਲੋ ਬੋਲੋ ਬਾਪੂ ਜੀ।
ਹਾਂਜੀ ਡੱਕ ਜੀ।
ਕੀ ਕਿਹਾ?
ਡੱਕ ਜੀ।
ਕਿਹਨੂੰ ਕਹਿ ਰਹੇ ਹੋ ਡੱਕ ਜੀ?
ਹਾਂਜੀ, ਬੋਲੋ ਡੱਕ ਜੀ।
ਹਾਂਜੀ, ਦੱਸੋ ਜੀ, ਤੁਹਾਨੂੰ ਕੀ ਕਿਹਾ ਜਾਵੇ? ਮੋਰ?
ਮੋਰ, ਮੋਰ ਨਹੀਂ ਤਾਂ ਤੂੰ।
ਮੋਰ ਨਹੀਂ। ਮੱਛੀਆਂ ਹੈਗੀਆਂ ਕੱਲ? ਨੋ।
ਇੱਕ ਹੈਗੀ।
ਹਾਂਜੀ, ਮੈਂ ਦੇਖੀ ਆ, ਆ ਦੇ।
ਮੈਂ ਉੱਧਰ ਜਾਣਾ ਇੱਥੋਂ ਅੱਠ ਅੱਠ ਤਾਂ ਉਹਦੇ ਉੱਪਰ ਦੀ ਮੈਂ ਜਾਣਾ, ਉਹ ਉੱਪਰ ਤੇ ਆਇਆ ਸੋ। ਬਸ ਮੈਂ ਇੱਧਰ ਆ ਕੇ ਫਿਰ ਇੱਥੇ ਕੁੜੀ ਆ।
ਹਾਂਜੀ, ਆਪਾਂ ਚੱਲੇ ਆਂ ਜੀ ਹੁਣ ਘਰ ਨੂੰ ਵਾਪਸ। ਆਜੋ ਜੀ, ਚੱਲਦੇ ਆਂ ਤੇ ਮਿਲਦੇ ਆਂ ਕੱਲ ਨੂੰ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।